ਖਿੱਚ ਦੋ, ਖਿੱਚ ਦੋ ਮੁੰਡਿਓ, ਕਰਾਂ ਛੇਤੀ ਕਰੋ। ਇਹ ਸਾਡੇ ਟੀ ਆਫ ਦੀਆਂ ਅੱਜ ਥਿੰਬਲਾਂ ਖਰਾਬ ਹੋ ਗਈਆਂ ਸੀ, ਅੱਜ ਅਸੀਂ ਰਿਪੇਅਰ ਕਰ ਰਹੇ ਹਾਂ। ਇੱਕ ਸਾਡਾ ਸਾਥੀ ਥੱਲੇ ਖੜਾ ਸਮਾਨ ਪਕੜਾਉਣ ਨੂੰ। 11 kV ਤੇ ਕੰਮ। ਸਾਡੇ ਸਾਥੀਆਂ ਦਾ ਹੌਸਲਾ ਵਧਾਉਣ ਲਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਕਮੈਂਟ ਵਿੱਚ ਜ਼ਰੂਰ ਦੱਸਿਓ ਵੀ ਕਿੱਦਾਂ ਲੱਗਿਆ ਸਾਡਾ ਕੰਮ। ਇੱਕ ਸਾਡੇ ਬੰਦਿਆਂ ਦੇ ਰਿੰਗੇ ਰੁੰਗੇ ਬਣਾਏ ਹੋਏ ਟੀ ਆਫ ਤੋਂ। ਇਹ ਟੀ ਆਫ ਵੀ ਆ ਤੇ ਟਰਾਂਸਫਾਰਮ ਵੀ ਆ, ਦੋ ਕੰਮ ਕਰਦਾ।
ਆ ਫੜੀ।
ਚਾਹ ਪੀਣੀ ਆ? ਆ ਕਰ ਕੇ ਫਿਰ ਬਹਿ ਕੇ ਚਾਹ ਪੀਣੇ ਕਿਤੇ, ਕੋਈ ਨਹੀਂ, ਚਾਹ ਵੀ ਪਿਆ ਦੇਣ ਤੁਹਾਨੂੰ ਯਾਰ, ਚਾਹ ਦੀ ਕਿਹੜੀ ਗੱਲ। ਅੱਜ ਤਾਂ ਵਾਕਈ ਆਪਾਂ ਚਾਹ ਤੋਂ ਜ਼ਿਆਦਾ ਟਾਈਮ ਕੱਢ ਲਿਆ ਨਾ।